ਜਿਹੜਾ ਇਸ਼ੂ ਨਾਲ ਪੁਆਇੰਟ ਵੀ ਕਰ ਦਿੱਤਾ ਰਮਨ ਭਾਜੀ ਤੁਸੀਂ ਵੀ, ਜਿਹੜਾ ਕਮੇਲੀਅਨ ਟਰੱਕਿੰਗ ਆ ਉਸ ਨੂੰ ਉਸ ਦੇ ਉੱਤੇ ਹਾਂਜੀ, ਕਮੇਲੀਅਨ ਕੈਰੀਅਰਸ ਵੀ ਉਹਦੇ ਤੇ ਜਿਹੜਾ ਸ਼ਿਕੰਜਾ ਜਿਹੜਾ ਉਹ ਕੱਸ ਹੋ ਰਿਹਾ।
Chameleon ਕੈਰੀਅਰਸ।
ਸੋ ਬੇਸਿਕਲੀ ਉਸ ਨੂੰ ਟੋਟਲੀ ਸ਼ਟ ਡਾਊਨ ਕਰਨਾ ਚਾਹੁੰਦੇ ਹਰ ਇੱਕ ਚੀਜ਼ ਨੂੰ। ਇਹਦਾ ਮਤਲਬ ਇਨਫੋਰਮੇਸ਼ਨ ਜਿਹੜੀ ਆ ਆਪਸ ਦੇ ਵਿੱਚ ਜਿਹੜੀ ਉਹ ਸਾਂਝੀ ਕੀਤੀ ਜਾਇਆ ਕਰੂਗੀ ਅਕ੍ਰੋਸ ਏਜੰਸੀਜ਼।
ਰਾਜਕਰਨ, ਪ੍ਰੋਬਲਮ ਕਮੇਲੀਅਨ ਕੈਰੀਅਰਸ ਦੀ ਇਹ ਸੀਗੀ ਕਿ ਜਿਹੜੇ ਕਮੇਲੀਅਨ ਕੈਰੀਅਰਸ ਆ, ਉਹ ਜਦੋਂ ਵੀ ਕੰਪਨੀ ਤੇ ਕੋਈ ਕਲੇਮ ਹੋ ਜਾਂਦਾ, ਕੰਪਨੀ ਦਾ ਕੋਈ ਐਕਸੀਡੈਂਟ ਹੋ ਜਾਂਦਾ, ਕੰਪਨੀ ਦੇ ਉੱਤੇ ਕੋਈ ਵੱਡਾ ਸਮਾਂ ਆ ਜਾਂਦਾ ਜਿੱਥੇ ਕਿ ਉਹਨਾਂ ਨੂੰ ਉਹ ਬੰਦ ਕਰਨੀ ਪੈਂਦੀ ਹੈ ਕੰਪਨੀ ਜਾਂ ਉਹ ਸ਼ਟ ਡਾਊਨ ਹੋ ਜਾਂਦੀ ਆ। ਸੋ ਰਾਈਟ ਅਵੇ ਕੀ ਹੁੰਦਾ ਸੀਗਾ, ਆਪਾਂ ਪਹਿਲਾਂ ਦੇਖਦੇ ਆ ਰਹੇ ਹਾਂ ਕਿ ਕੰਪਨੀਆਂ ਜਿਹੜੀਆਂ ਬੰਦ ਹੁੰਦੀਆਂ ਔਰ ਬੰਦ ਹੋਣ ਤੋਂ ਬਾਅਦ ਰਾਈਟ ਅਵੇ ਉਹਨਾਂ ਦਾ ਇਕਵਿਪਮੈਂਟ ਦੂਜੀ ਕੰਪਨੀ 'ਚ ਟ੍ਰਾਂਸਫਰ ਕਰਕੇ ਤੇ ਦੂਜੀ ਕੰਪਨੀ ਦੇ ਵਿੱਚ ਪਾ ਦਿੱਤਾ ਜਾਂਦਾ ਹੈ ਤੇ ਉਹ ਕੰਪਨੀ ਜਿਹੜੀ ਆ ਇਉਂ ਦੀ ਇਉਂ ਜਿਹੜੀ ਆ ਚੱਲ ਪੈਂਦੀ ਹੈਗੀ ਆ। ਪਰ ਉਹ ਜਿਹੜੀ ਚੀਜ਼ ਆ, ਹੁਣ ਇਕਵਿਪਮੈਂਟ ਦਾ ਜਿਹੜਾ ਵਿਨ ਨੰਬਰਸ ਹੈਗੇ ਆ, ਟ੍ਰਾਂਸਫਰ ਡਾਟਾ ਹੈਗਾ ਆ, ਇਹ ਵਿਨ ਨੰਬਰ ਕਿਹੜੀ ਕੰਪਨੀ 'ਚ ਪਹਿਲਾਂ ਸੀਗਾ, ਉਹਦੇ ਤੇ ਕੀ ਬੈਕਗ੍ਰਾਉਂਡ ਹੈਗੀ ਆ, ਇੰਸ਼ੋਰੈਂਸ ਨਹੀਂ ਹੁੰਦੀ, ਲੋਡ ਨਹੀਂ ਮਿਲਦੇ, ਕੰਪਨੀਆਂ ਖੁੱਲਦੀਆਂ ਨਹੀਂ। ਸੋ ਜਿਹੜਾ ਪਹਿਲਾਂ ਸੌਖਾ ਜਿਹਾ ਕੰਮ ਹੋ ਜਾਂਦਾ ਸੀ ਨਾ, ਹੁਣ ਉਹਦੇ ਵਿੱਚ ਬਹੁਤ ਜ਼ਿਆਦੀਆਂ ਅੜਚਨਾਂ ਆਉਣੀਆਂ ਸ਼ੁਰੂ ਹੋ ਗਈਆਂ। ਔਰ ਖਾਸ ਕਰਕੇ ਜਿਹੜੀਆਂ ਐਪਸ ਹੈਗੀਆਂ ਹਾਈਵੇ ਵਾਲੀਆਂ ਜਾਂ ਹੋਰ ਜਿਹੜੀਆਂ ਕੈਰੀਅਰ ਮੋਨੀਟਰਿੰਗ ਐਪਸ ਹੈਗੀਆਂ, ਉਹ ਹੁਣ ਇੱਥੇ ਬੜਾ ਕਲੋਜ਼ਲੀ ਨਜ਼ਰ ਰੱਖਦੀਆਂ ਹੈਗੀਆਂ। ਜਦੋਂ ਬ੍ਰੋਕਰ ਉਹ ਐਪਸ ਨੂੰ ਯੂਜ਼ ਕਰਦਾ ਹੈਗਾ, ਬ੍ਰੋਕਰ ਨੂੰ ਤੁਹਾਡੀ ਕੈਰੀਅਰ ਦੀ ਬੈਕਗ੍ਰਾਉਂਡ, ਉਹ ਟਰੱਕਾਂ ਦੀ ਬੈਕਗ੍ਰਾਉਂਡ, ਸਾਰੀ ਵਿਜ਼ਿਬਿਲਿਟੀ ਜਿਹੜੀ ਆ ਉਹ ਹੁੰਦੀ ਆ। ਸੋ ਜਦੋਂ ਤੁਹਾਡੇ ਕੈਰੀਅਰ ਦੀ ਜਿਹੜੀ ਆ ਕੈਰੀਅਰ ਦੀ ਵਿਜ਼ਿਬਿਲਿਟੀ ਹੋਊਗੀ, ਹੁਣ ਈਵਨ ਰਾਜਕਰਨ ਇੱਥੋਂ ਤੱਕ ਵੀ ਹੋ ਗਿਆ ਆ ਕਿ ਸਾਰੇ ਜਿਹੜੇ ਸੁਣਦੇ ਹੈਗੇ ਮੇਰੇ ਵੀਰ ਭੈਣ ਭਰਾ ਜਿਹੜੇ ਆ, ਉਹਨਾਂ ਨੂੰ ਪਤਾ ਆ, ਹੁਣ ਜਦੋਂ ਤੁਸੀਂ ਲੋਡ ਲੈਣਾ ਆ ਤਾਂ ਉਹ ਪਹਿਲਾਂ ਤੁਹਾਨੂੰ ਕਹਿੰਦੇ ਆ ਕਿ ਹਾਈਵੇ ਐਪ ਦੇ ਥਰੂ ਜਿਹੜਾ ਤੁਸੀਂ ਆਪਣਾ ਇੱਕ carrier sign up ਕਰੋ। ਉੱਥੇ ਹਾਈਵੇ ਐਪ ਤੁਹਾਡੀ ELD ਦੀ ਜਿਹੜੀ ਆ ਪਾਸਵਰਡ ਲੌਗਇਨ ਆ ਉਹ ਲੈਂਦਾ ਆ। ਤੁਹਾਡੇ ਸਾਰੇ ਟਰੱਕ ਜਿਹੜੇ ਆ ਉਹ ਟਰੈਕ ਹੁੰਦੇ ਆ, ਉੱਥੇ ਵਿਜ਼ੀਬਲ ਹੁੰਦੇ ਆ। ਸੋ ਜੇ ਮੰਨ ਲਓ ਤੁਹਾਡੇ ਦੋ ਟਰੱਕ ਹੈਗੇ ਆ ਔਰ ਤੁਸੀਂ LA ਤੋਂ ਟੈਕਸਸ ਨੂੰ ਚੱਲਦੇ ਹੈਗੇ ਆ, ਪਰ ਤੁਸੀਂ ਲੋਡ ਬਿਡ ਕਰ ਰਹੇ ਆ LA ਤੋਂ ਸ਼ਿਕਾਗੋ ਦਾ ਜਾਂ LA ਤੋਂ ਤੁਸੀਂ ਸਿਆਟਲ ਦਾ ਲੋਡ ਲੈਣ ਦੀ ਕੋਸ਼ਿਸ਼ ਕਰ ਰਹੇ ਆ, ਤੁਹਾਨੂੰ ਬ੍ਰੋਕਰ ਲੋਡ ਨਹੀਂ ਦਿੰਦਾ ਕਿਉਂਕਿ ਉਹ ਕਹਿੰਦਾ ਤੁਹਾਡੇ ਕੋਲ ਦੋ ਹੀ ਟਰੱਕ ਆ, ਉਹ ਤਾਂ ਤੁਹਾਡੇ ਟੈਕਸਸ ਦੇ ਵਿੱਚ ਆ, ਤੁਸੀਂ LA ਤੋਂ ਲੋਡ ਕਿੱਦਾਂ ਚੱਕੋਗੇ?
ਕਿੱਦਾਂ ਚੱਕੋਗੇ?
ਠੀਕ ਹੈ ਨਾ? ਸੋ ਹੁਣ ਜਿਹੜੀ ਵਿਜ਼ਿਬਿਲਿਟੀ ਆ ਨਾ, ਵਿਜ਼ਿਬਿਲਿਟੀ ਇੰਨੀ ਕੁ ਜ਼ਿਆਦਾ ਹੋ ਚੁੱਕੀ ਆ ਔਰ ਟਰੈਕਿੰਗ ਜਿਹੜੀ ਉਹਨਾਂ ਦੀ ਇੰਨੀ ਕੁ ਜ਼ਿਆਦਾ ਹੋ ਚੁੱਕੀ ਆ। ਮੈਂ ਤੁਹਾਨੂੰ ਦੱਸ ਰਿਹਾ ਨਾ ਕਿ ਜਿਹੜੀ ਸਾਡੀ ਮੀਟਿੰਗ ਦੇ ਵਿੱਚ ਇੱਕ ਖੁਲਾਸਾ ਉਹਨਾਂ ਨੇ ਕੀਤਾ ਹੈ ਕਿ ਸਾਡੇ ਕੋਲ ਪ੍ਰੂਫਸ ਹੈਗੇ ਆ, ਸਾਡੇ ਕੋਲ ਸਾਰਾ ਡਰਾਈਵਰ ਲਾਇਸੈਂਸ ਦੀਆਂ ਫੋਟੋ ਸਾਰਾ ਕੁਝ ਹੈਗੀਆਂ, ਜਿਹੜੇ ਲੋਕੀ ਇੰਡੀਆ ਨੂੰ ਜਾ ਚੁੱਕੇ ਇੱਥੋਂ। ਸੋ ਤੁਸੀਂ ਇਹ ਹਿਸਾਬ ਲਾ ਲਓ ਵੀ ਜੇ ਇੱਥੋਂ ਤੱਕ ਦੀ ਇਨਫੋਰਮੇਸ਼ਨ, ਇੰਨੀ ਇਨਫੋਰਮੇਸ਼ਨ ਜਿਹੜੀ ਅਵੇਲੇਬਿਲਿਟੀ ਹੈਗੀ ਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਅਸੀਂ ਆਪਣੇ ਜਿਹੜੇ ਕਾਰ ਵਿਹਾਰ ਸਿੱਧੇ ਨਾ ਕੀਤੇ ਤੇ ਫਿਰ ਇਹ ਜਿਹੜੀ ਆ ਨਾਕੇ ਲੈਂਦੇ ਆ, ਇਹ ਪ੍ਰੋਬਲਮ ਜਿਹੜੀ ਆ ਬਹੁਤ ਵੱਡੀ ਹੋ ਜਾਣੀ ਆ।